ਲਾਲਾ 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 ਫਿਲਟਰ ਲਾਲਾ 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 ਲਾਲਾ।
ਨਾ ਲਿਆ।
ਹਾ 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 ਹਾ। ਜਚਨਾ ਤਾਂ ਮੇਰੇ ਨਾਲ ਆ, ਕੱਲੀ ਨਹੀਂ ਜੱਜਦੀ ਤੂੰ।
ਹਾਂਜੀ।
ਮੇਰੇ ਨਾਲ ਜਚਨਾ, ਕੱਲੀ ਨਹੀਂ ਜੱਜਦੀ।
ਤੇ ਮੈਂ ਕਦੋਂ ਕਿਹਾ ਮੈਂ ਕੱਲੀ ਜੱਚਦੀ ਆ? ਜੇ ਮੈਂ ਡਿੱਗ ਗਈ, ਦੇਖ ਲਓ, ਸਾਰਾ ਕੰਮ ਤੁਹਾਨੂੰ ਕਰਨਾ ਪੈਣਾ।
ਇਹ ਲੈ ਮੈਂ ਮੋਸ਼ਨ ਜਿਹਾ ਬਣਾ ਕੇ ਵੀ ਹੁਣ ਹੇ ਲਾ ਹੱਚ ਜਵਾਨਾ ਹੀ ਸ਼ਾ। ਆ ਸਾਡਾ ਐਸ਼ ਪੁੱਤ ਆ ਗਿਆ, ਐਸ਼ ਪੁੱਤ ਆ ਗਿਆ ਸਾਡਾ, ਆ ਗਿਆ। ਏ ਆ ਵਾਹ। ਲਓ ਜੀ, ਹੈ ਵੀਰਾ ਆ ਐਸ਼ ਦਾ ਸੁੱਤਾ ਪਿਆ ਤੇ ਐਸ਼ ਕਾਕਾ ਹੁਣੇ ਆਇਆ ਸਕੂਲੋਂ। ਹੂੰ ਇਹ ਇਹ ਲੱਕੀ ਆ ਸਾਡੇ ਲਈ, ਪੂਰੀ ਬਹੁਤ ਲੱਕੀ ਹੈ ਸਾਡੇ ਲਈ, ਠੀਕ ਆ।
ਇਹਨੂੰ ਸਕੂਲੋਂ ਕੋਈ ਲੈਣ ਹੀ ਨਹੀਂ ਜਾਂਦਾ।
ਜਦੋਂ ਦੀ ਇਹ ਸਾਡੀ ਜ਼ਿੰਦਗੀ 'ਚ ਆਈ ਹੈ ਨਾ, ਸਾਡੀ ਜ਼ਿੰਦਗੀ ਬਦਲ ਗਈ ਨਾ। ਤੇ ਇਹਨੇ ਦੁਆਵਾਂ ਕਰ ਕਰਕੇ ਵੀਰਾ ਲਿਆਂਦਾ ਹਨਾ। ਓਏ ਠੀਕ ਆ, ਹੈਲੋ ਕਰ ਦੇ ਸਾਰਿਆਂ ਨੂੰ। ਹੈਲੋ ਸਾਡੀ ਛੋਟੀ ਜਿਹੀ ਫੈਮਿਲੀ ਹੈਲੋ।
ਪਹਿਲਾਂ ਐਂ ਦੱਸੋ, ਕਿਹਦਾ ਪਿਆਰ ਜ਼ਿਆਦਾ ਹੁੰਦਾ, ਮੰਮਾ ਦਾ ਕਿ ਪਾਪਾ ਦਾ?
ਕਿਹਦਾ ਜ਼ਿਆਦਾ ਪਿਆਰ ਹੁੰਦਾ? ਦੋਨਾਂ ਦਾ। ਇਹਨੇ ਕਦੇ ਨਹੀਂ ਕਿਹਾ ਵੀ ਇੱਕ ਦਾ ਜ਼ਿਆਦਾ ਹੁੰਦਾ, ਇਹਨੇ ਹਮੇਸ਼ਾ ਇਹ ਕਹਿਣਾ ਦੋਨਾਂ ਦਾ ਹੁੰਦਾ। ਇਹਨੂੰ ਬਥੇਰਾ ਵੜਿਆ ਕੇ ਦੇਖ ਲਿਆ, ਪਰ ਇਹ ਕਦੇ ਵੀ ਗੱਲਾਂ 'ਚ ਨਹੀਂ ਆਉਂਦੀ ਕਿਸੇ ਦੇ। ਜੇ ਮੈਂ ਵੀ ਵੜਿਆ ਆਵਾਂ ਨਾ ਚੋਰੀ ਵੀ, ਵੀ ਤੂੰ ਕਹਦੇ ਡੇੜਾ ਦਾ ਜਾਂ ਨਹੀਂ, ਤੁਹਾਡੇ ਦੋਨਾਂ ਦਾ ਹੀ ਆਉਂਦਾ। ਹੂੰ, ਸਹੀ ਆ। ਇਹ ਆ ਸਾਡੇ ਘਰ ਦੀ ਧੀ ਨਿੱਕੀ ਜੀ। ਹੂੰ ਓਕੇ, ਚਲੋ ਫਿਰ ਹੈਲੋ ਕਰ ਦੋ। Hello, bye.